ਸਾਡੇ ਦੇਸ਼ ਭਾਰਤ ਨੇ ਪਹਿਲਾਂ ਲੰਮਾ ਸਮਾਂ ਇੰਗਲੈਂਡ ਦੀ ਗੁਲਾਮੀ ਕੀਤੀ ਤੇ ਹੁਣ ਦੁਬਾਰਾ ਭਾਜਪਾ ਦੀ ਸਰਕਾਰ ਵੇਲੇ ਅਜਿਹਾ ਮਹਿਸੂਸ ਹੋ ਰਿਹਾ ਜਿਵੇਂ ਭਾਰਤ ਅਮਰੀਕਾ ਦਾ ਗੁਲਾਮ ਹੋਵੇ, ਕਿਉਂਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਅਮਰੀਕਾ ਨੇ ਭਾਰਤ ਨੂੰ ਕਦੇ ਵੀ ਇਸ ਤਰ੍ਹਾਂ ਨਹੀਂ ਧਮਕਾਇਆ ਜਿਸ ਤਰ੍ਹਾਂ ਹੁਣ ਭਾਜਪਾ ਦੀ ਸਰਕਾਰ ਵੇਲੇ ਧਮਕਾਇਆ ਜਾ ਰਿਹਾ। ਤੀਹ ਜੁਲਾਈ ਦੋ ਹਜ਼ਾਰ ਪੱਚੀ ਨੂੰ ਅਮਰੀਕੀ ਰਾਸ਼ਟਰਪਤੀ Trump ਵੱਲੋਂ ਭਾਰਤ ਤੋਂ ਆਯਾਤ ਹੋਣ ਵਾਲੀਆਂ ਵਸਤਾਂ ਤੇ ਪੱਚੀ ਪਰਸੈਂਟ tarif ਲਗਾਉਣ ਦੀ ਘੋਸ਼ਣਾ ਕੀਤੀ ਗਈ ਅਤੇ ਭਾਰਤ ਦੀ ਅਰਥ ਵਿਵਸਥਾ ਨੂੰ ਮਰੀ ਹੋਈ ਅਰਥ ਵਿਵਸਥਾ ਦੱਸਿਆ। ਇਹ ਵੀ ਕਿਹਾ ਗਿਆ ਮਜ਼ਾਕ ਵਿੱਚ ਕਿ ਆਉਣ ਵਾਲੇ ਸਮੇਂ ਵਿੱਚ ਭਾਰਤ ਨੂੰ ਪਾਕਿਸਤਾਨ ਤੋਂ ਵੀ ਤੇਲ ਖਰੀਦਣਾ ਪੈ ਸਕਦਾ ਆ। ਨਾਲ ਹੀ ਇਹ ਧਮਕੀ ਵੀ ਦਿੱਤੀ ਕਿ ਜੇਕਰ ਭਾਰਤ ਨੇ ਰਸ਼ੀਆ ਤੋਂ ਤੇਲ ਅਤੇ ਮਿਲਟਰੀ ਦਾ ਸਮਾਨ ਖਰੀਦਿਆ ਤਾਂ ਇਹ tarif ਹੋਰ ਵੀ ਵਧਾਇਆ ਜਾ ਸਕਦਾ। ਇਸ ਤਰ੍ਹਾਂ ਦੀਆਂ ਧਮਕੀਆਂ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਸਾਹਿਬ ਪੂਰੀ ਤਰ੍ਹਾਂ ਚੁੱਪ ਰਹੇ ਅਤੇ ਵਿਦੇਸ਼ ਮੰਤਰਾਲੇ ਨੇ ਇੱਕ ਛੋਟੇ ਜਿਹੇ ਟਵੀਟ ਰਾਹੀਂ ਜਵਾਬ ਦਿੱਤਾ। ਟਵੀਟ ਵਿੱਚ ਸਿਰਫ ਇੰਨਾ ਹੀ ਲਿਖਿਆ ਗਿਆ ਕਿ ਭਾਰਤ ਆਪਣੇ ਰਾਸ਼ਟਰੀ ਹਿੱਤਾਂ ਦੀ ਰੱਖਿਆ ਲਈ ਹਰੇਕ ਜ਼ਰੂਰੀ ਕਦਮ ਚੁੱਕੇਗਾ। ਪ੍ਰਧਾਨ ਮੰਤਰੀ ਸਾਹਿਬ ਨੂੰ ਉਦੋਂ ਹੀ Trump ਦਾ ਨਾਮ ਲੈ ਕੇ ਜਵਾਬ ਦੇਣਾ ਚਾਹੀਦਾ ਸੀ ਕਿ ਭਾਰਤ ਰਸ਼ੀਆ ਤੋਂ ਤੇਲ ਖਰੀਦਣਾ ਬੰਦ ਨਹੀਂ ਕਰੇਗਾ, ਕਿੱਥੋਂ ਕੀ ਖਰੀਦਣਾ ਇਸ ਦਾ ਫੈਸਲਾ ਭਾਰਤ ਆਪ ਕਰੇਗਾ, ਅਮਰੀਕਾ ਨੂੰ ਕੋਈ ਹੱਕ ਨਹੀਂ ਇਸ ਸੰਬੰਧੀ ਬੋਲਣ ਦਾ। ਪ੍ਰਧਾਨ ਮੰਤਰੀ ਸਾਹਿਬ ਤਾਂ ਨਹੀਂ ਬੋਲੇ, ਪਰੰਤੂ ਇੱਕ ਵਾਰ ਫੇਰ ਪ੍ਰਧਾਨ ਮੰਤਰੀ ਨੂੰ ਬਚਾਉਣ ਲਈ ਭਾਰਤੀ ਨੈਸ਼ਨਲ ਮੀਡੀਆ ਅੱਗੇ ਆਇਆ। ਭਾਰਤੀ ਨੈਸ਼ਨਲ ਮੀਡੀਆ ਜੋ ਪਿਛਲੇ ਦਸ ਬਾਰਾਂ ਸਾਲਾਂ ਤੋਂ ਭਾਰਤ ਦੇ ਵਿਸ਼ਵ ਗੁਰੂ ਬਣਨ ਦੇ ਦਾਅਵੇ ਕਰ ਰਿਹਾ, ਉਹ ਬੇਸ਼ਰਮੀ ਦੀਆਂ ਹੱਦਾਂ ਤਾਂ ਉਦੋਂ ਕ੍ਰੋਸ ਕਰ ਗਿਆ ਜਦੋਂ ਉਸਨੇ ਪੱਚੀ ਪਰਸੈਂਟ tarif ਦੇ ਫਾਇਦੇ ਗਿਣਾਉਣੇ ਸ਼ੁਰੂ ਕਰ ਦਿੱਤੇ। ਨੈਸ਼ਨਲ ਮੀਡੀਆ ਨੇ ਕਿਹਾ ਕਿ ਇਸ tarif ਨਾਲ ਭਾਰਤ ਆਤਮ ਨਿਰਭਰ ਬਣੇਗਾ ਅਤੇ ਕਾਰੋਬਾਰ ਵਿੱਚ ਭਾਰਤ ਨੂੰ ਅਮਰੀਕਾ ਤੇ ਨਿਰਭਰ ਨਹੀਂ ਰਹਿਣਾ ਪਵੇਗਾ। ਮੋਦੀ ਸਾਹਿਬ ਨੇ ਦੇਸ਼ ਦੇ ਹਿੱਤਾਂ ਨੂੰ ਦੇਖਦੇ ਹੋਏ tarif deal ਨਹੀਂ ਕੀਤੀ, ਜਦਕਿ ਇਹ ਡੀਲ ਕਰਨੀ ਔਖੀ ਨਹੀਂ ਸੀ। ਇਸ ਹੱਦ ਤੱਕ ਨੈਸ਼ਨਲ ਮੀਡੀਆ ਦੀ ਬੇਸ਼ਰਮੀ ਦੇਖੀ ਗਈ। ਛੇ ਅਗਸਤ ਦੋ ਹਜ਼ਾਰ ਪੱਚੀ ਨੂੰ ਅਮਰੀਕੀ ਰਾਸ਼ਟਰਪਤੀ Trump ਵੱਲੋਂ ਭਾਰਤ ਉੱਤੇ ਪੱਚੀ ਪਰਸੈਂਟ tarif ਹੋਰ ਵਧਾਉਣ ਦਾ ਐਲਾਨ ਕੀਤਾ ਗਿਆ ਅਤੇ ਨਾਲ ਹੀ ਇੱਕ ਵਾਰ ਫੇਰ ਧਮਕੀ ਦਿੱਤੀ ਗਈ ਕਿ ਜੇਕਰ ਭਾਰਤ ਨੇ ਰਸ਼ੀਆ ਤੋਂ ਤੇਲ ਦੀ ਖਰੀਦ ਬੰਦ ਨਾ ਕੀਤੀ ਤਾਂ ਸੈਕੰਡਰੀ tarif ਵੀ ਲਗਾਇਆ ਜਾ ਸਕਦਾ ਹੈ। ਅਮਰੀਕਾ ਦਾ ਕਹਿਣਾ ਆ ਕਿ ਭਾਰਤ ਤੋਂ ਮਿਲਣ ਵਾਲੇ ਪੈਸੇ ਨਾਲ ਹੀ ਰਸ਼ੀਆ ਯੂਕਰੇਨ ਵਿੱਚ ਜੰਗ ਲੜ ਰਿਹਾ। ਯੂਕਰੇਨ ਵਿੱਚ ਜੰਗ ਬੰਦ ਕਰਵਾਉਣ ਲਈ ਭਾਰਤ ਨੂੰ ਰਸ਼ੀਆ ਤੋਂ ਤੇਲ ਖਰੀਦਣਾ ਬੰਦ ਕਰਨਾ ਪਵੇਗਾ। ਇੱਕ ਵਾਰ ਫੇਰ ਪੂਰੀ ਦੁਨੀਆ ਦੇ ਸਾਹਮਣੇ ਭਾਰਤ ਨੂੰ ਅਪਮਾਨਿਤ ਕੀਤਾ ਗਿਆ, ਕਿਉਂਕਿ ਰਸ਼ੀਆ ਤੋਂ ਤੇਲ ਹੋਰ ਦੇਸ਼ ਵੀ ਖਰੀਦ ਰਹੇ ਆ, ਸਿਰਫ ਭਾਰਤ ਨੂੰ ਹੀ ਬਲੈਕਮੇਲ ਕੀਤਾ ਜਾ ਰਿਹਾ।
ਹੁਣ ਹੈਰਾਨੀ ਵਾਲੀ ਗੱਲ ਤਾਂ ਸਭ ਲਈ ਇਹ ਹੈ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦਾ ਪ੍ਰਧਾਨ ਮੰਤਰੀ ਚੁੱਪ ਕਿਉਂ ਹੈ, ਕਮਜ਼ੋਰ ਅਤੇ ਡਰਿਆ ਹੋਇਆ ਕਿਉਂ ਹੈ? Trump ਨੂੰ ਉਸੇ ਭਾਸ਼ਾ ਵਿੱਚ ਮੋੜ ਕੇ ਜਵਾਬ ਕਿਉਂ ਨਹੀਂ ਦਿੱਤਾ ਜਾ ਰਿਹਾ? ਬੀਜੇਪੀ ਸਮਰਥਕਾਂ ਲਈ ਵੀ ਇਹ ਮੁਸ਼ਕਲ ਦਾ ਸਮਾਂ ਆ, ਜੋ ਪਿਛਲੇ ਸਾਲ Trump ਦੇ ਜਿੱਤਣ ਲਈ ਹਵਨ ਕਰਵਾ ਰਹੇ ਸੀ, Trump ਦੀ ਜਿੱਤ ਨੂੰ ਸਨਾਤਨ ਦੀ ਜਿੱਤ ਦੱਸ ਰਹੇ ਸੀ। ਪਰ ਮਸਲਾ ਇਹ ਬੀਜੇਪੀ ਸਮਰਥਕਾਂ ਦੀ ਮੁਸ਼ਕਲ ਦਾ ਨਹੀਂ ਅਤੇ ਨਾ ਹੀ ਮੋਦੀ ਦੇ ਝੂਠ ਫੜੇ ਜਾਣ ਦਾ। ਮਸਲਾ ਇੱਥੇ ਇਹ ਹੈ ਕਿ ਇੰਨਾ ਜ਼ਿਆਦਾ ਅਪਮਾਨਿਤ ਹੋਣ ਤੋਂ ਬਾਅਦ ਵੀ ਭਾਰਤ ਸਰਕਾਰ ਜਵਾਬ ਕਿਉਂ ਨਹੀਂ ਦੇ ਰਹੀ? ਮਈ ਦੋ ਹਜ਼ਾਰ ਪੱਚੀ ਭਾਰਤ ਪਾਕਿਸਤਾਨ ਜੰਗ ਵੇਲੇ ਜੰਗਬੰਦੀ ਦੀ ਘੋਸ਼ਣਾ ਵੀ ਰਾਸ਼ਟਰਪਤੀ Trump ਵੱਲੋਂ ਇੱਕ ਟਵੀਟ ਕਰਕੇ ਕੀਤੀ ਗਈ। ਉਦੋਂ ਵੀ ਵਿਸ਼ਵ ਗੁਰੂ ਬਣਨ ਦੇ ਦਾਅਵੇ ਕਰਨ ਵਾਲੀ ਭਾਜਪਾ ਸਰਕਾਰ ਨੂੰ ਸਵਾਲ ਪੁੱਛਣਾ ਬਣਦਾ ਸੀ ਕਿ ਜੰਗਬੰਦੀ ਦੀ ਘੋਸ਼ਣਾ ਪ੍ਰਧਾਨ ਮੰਤਰੀ ਵੱਲੋਂ ਜਾਂ ਰੱਖਿਆ ਮੰਤਰੀ ਵੱਲੋਂ ਕੀਤੀ ਜਾਣੀ ਚਾਹੀਦੀ ਸੀ ਜਾਂ ਫੌਜ ਦੇ ਮੁਖੀ ਵੱਲੋਂ ਕੀਤੀ ਜਾਣੀ ਚਾਹੀਦੀ ਸੀ। ਜੰਗਬੰਦੀ ਦੀ ਘੋਸ਼ਣਾ ਕਰਨ ਵਾਲਾ Trump ਕੌਣ ਸੀ? ਮੌਜੂਦਾ ਸਮੇਂ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ। ਪ੍ਰਧਾਨ ਮੰਤਰੀ ਸਾਹਿਬ ਨੂੰ ਇਸੇ ਸੈਸ਼ਨ ਦੌਰਾਨ ਜੰਗਬੰਦੀ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਅਤੇ ਭਾਰਤ ਤੇ ਲੱਗੇ ਪੰਜਾਹ ਪਰਸੈਂਟ tarif ਦਾ ਜਵਾਬ ਵੀ ਉਸੇ ਭਾਸ਼ਾ ਵਿੱਚ ਦੇਣਾ ਚਾਹੀਦਾ। ਜੇਕਰ ਮੋਦੀ ਸਾਹਿਬ ਜਵਾਬ ਨਾ ਦੇ ਸਕੇ ਤਾਂ ਦੁਨੀਆ ਦੇ ਸਾਹਮਣੇ ਭਾਰਤ ਨੂੰ ਹੋਰ ਅਪਮਾਨਿਤ ਹੋਣਾ ਪੈ ਸਕਦਾ। ਧੰਨਵਾਦ।